ਜੋ ਨਵਾਂ ਸਾਲ ਹੈ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਆਪਾਂ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਈ ਹੈ ਅਸੀਂ ਇਹ ਲੀਡਰਸ਼ਿਪ ਲਈ ਹੈ ਕੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਗੱਲ ਨਹੀਂ ਕਿਛੀ। ਸਰਕਾਰ ਨੇ 500 ਸਰਕਾਰ ਨੇ ਪ੍ਰਾਈਵੇਟ ਥਰਮਲ ਪ੍ਰਾਜੈਕਟ ਦਾ ਕਿਹਾ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਪ੍ਰਾਈਵੇਟ ਥਰਮਲ ਪ੍ਰਾਜੈਕਟ। ਅੱਜ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਫਿਰ ਤੋਂ। ਨਵੇਂ ਸਾਲ ਚੜ੍ਹਦੇ ਸਾਲੀ। ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ। ਮੈਨੂੰ ਤਾਂ ਡਰ ਆਇਆ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ। ਮੈਨੂੰ ਲੱਗਿਆ ਐਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ। ਨਾ ਇਹਨੂੰ ਤਜਰਬਾ ਹੈ, ਨਾ ਇਹਨੂੰ ਕੋਈ ਅਕਲ ਹੈ, ਨਾ ਇਹਨੂੰ ਆ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬਨਣਾ ਹੋਰ ਚੀਜ਼ ਹੈ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕੀ ਇਹ ਦੇਖੋ ਇਹ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂ ਹੀ ਮੈਡੀਟੇਸ਼ਨ ਦਾ ਰਿਚਾਰਜ ਆਂਧਰਾ ਪ੍ਰਦੇਸ਼ ਦੇ ਮੁਕੋਈ ਜੀ ਸੁਣਨਗੇ ਗਾ ਲੋਗੇ ਪੇਜਰੀ ਵਾਲਾ ਹਾਰਪਰ ਆਉਂਦਾ ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੈ ਤਬਾਦ ਕਰਤਾ ਪੰਜਾਬ ਜੀ ਅੱਜ ਕਿ ਨਵਾਂ ਸਾਲ ਹੈ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਆ ਅਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਈ ਹੈ ਅਸੀਂ ਇਹ ਲੀਡਰਸ਼ਿਪ ਲਾਈ ਹੈ ਕੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਗੱਲ ਨਹੀਂ ਬਚਦੀ ਸਰਕਾਰ ਨੇ ਪ੍ਰਾਈਵੇਟ ਸਰਕਾਰ ਨੂੰ ਲਿਤਾ ਗਿਆ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਫਰਮਰ ਪ੍ਰਾਜਾ ਅੱਜ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਫਿਰ ਤੋਂ ਨਵੇਂ ਸਾਲ ਚੜ੍ਹਦੇ ਸਾਲ ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨੂੰ ਲੱਗਦਾ ਐਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਹੈ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬੰਨਾ ਹੋਰ ਚੀਜ਼ ਹੈ ਜਿਮ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕੀ ਇਹ ਦੇਖੋ ਇਹ ਦੀ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂ ਹੀ ਹੈ ਮੈਡੀਟੇਸ਼ਨ ਕਰ ਕਿਸ ਚਾਰ ਦਿਨਾਂ ਦੀ ਆਂਧਰਾ ਪ੍ਰਦੇਸ਼ ਦੀ ਮੁੱਤਿ ਚਲੰਗ ਜਾ ਗਾਹ ਨੂੰ ਤੇ ਜਿਹੜੀ ਵੱਲ ਹਿਸ਼ਾਰ ਕਰ ਆਉਂਦਾ ਆ ਉੱਥੇ ਜਾ ਰਿਹਾ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੈ ਤਬਾਦਾਂ ਕਰਤਾ ਪੰਜਾਬ ਸੁਖਵੀਰ ਜੀ ਆ ਪ੍ਰਾਈਵੇਟ